ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸਭ ਤੋਂ ਪਹਿਲਾਂ ਤਾਂ ਨਾਰਾ ਬੁਲੰਦ ਕਰੀਏ, ਸਾਡਾ ਏਕਾ ਜਿੰਦਾਬਾਦ। ਸਰਕਾਰਾਂ ਕਰਦੀਆਂ ਕੀ? ਇਹ ਸਰਕਾਰਾਂ ਕਰਦੀਆਂ ਕੀ? ਇਹ ਘੋਲ ਨਹੀਂ ਥੰਮਣਗੇ, ਇਹ ਘੋਲ ਨਹੀਂ ਥੰਮਣਗੇ। ਸੋ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੁੰਦੀ ਹਾਂ ਮੇਰੇ ਵੀਰਾਂ ਦਾ, ਬਜ਼ੁਰਗਾਂ ਦਾ, ਮੇਰੀਆਂ ਭੈਣਾਂ ਦਾ, ਜੋ ਅੱਜ 8ਵੇਂ ਦਿਨ ਲਗਾਤਾਰ ਚੱਲ ਰਹੇ ਸੰਘਰਸ਼ 'ਚ ਵੱਧ ਚੜ੍ਹ ਕੇ ਪਹੁੰਚ ਰਹੀਆਂ ਨੇ ਤੇ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ ਨੇ ਤੇ ਆਪਣੇ ਇਕੱਠ ਵੱਧਦੇ ਹੀ ਜਾ ਰਹੇ ਨੇਗੇ, ਠੀਕ ਹੈ। ਤੇ ਉਸ ਤੋਂ ਬਾਅਦ ਅੱਜ ਮੈਂ ਗੱਲ ਕਰਨਾ ਚਾਹੂੰਗੀ ਡੈਮੋਕ੍ਰੇਸੀ। ਜਿਵੇਂ ਮੈਂ ਕੱਲ੍ਹ ਵੀ ਦੱਸਿਆ ਸੀ ਕਿ ਇਹ ਕਿਤਾਬਾਂ 'ਚ ਆਪਣੇ ਬੱਚਿਆਂ ਨੂੰ ਕੀ ਕੁਝ ਪੜ੍ਹਾ ਰਹੇ ਨੇ ਤੇ ਕੀ ਕੁਝ ਨਹੀਂ ਪੜ੍ਹਾ ਰਹੇ। ਜਿਹੜਾ ਕੁਝ ਪੜ੍ਹਾਉਣਾ ਚਾਹੀਦਾ ਉਹ ਨਹੀਂ ਪੜ੍ਹਾ ਰਹੇ ਤੇ ਜਿਹੜਾ ਕੁਝ ਨਹੀਂ ਪੜ੍ਹਾਉਣਾ ਚਾਹੀਦਾ ਉਹ ਪੜ੍ਹਾ ਰਹੇ ਨੇਗੇ। ਤੇ ਡੈਮੋਕ੍ਰੇਸੀ ਬਹੁਤ ਵੱਡੇ ਪੱਧਰ 'ਤੇ ਬਹੁਤ ਚੈਪਟਰ ਆਉਂਦੇ ਨੇ, ਬੱਚਿਆਂ ਨੂੰ ਡੈਮੋਕ੍ਰੇਸੀ ਪੜ੍ਹਾਉਂਦੇ ਨੇ, ਜਿਹਨੂੰ ਲੋਕਤੰਤਰ ਕਹਿੰਦੇ ਨੇ। ਤੇ ਉਹਦੇ 'ਚ ਪੜ੍ਹਾਉਂਦੇ ਨੇਗੇ for the people, by the people, of the people. For the people ਮਤਲਬ ਲੋਕਾਂ ਲਈ, ਬਾਈ ਦੀ ਪੀਪਲ ਮਤਲਬ ਲੋਕਾਂ ਦੁਆਰਾ, ਆਫ the people ਮਤਲਬ ਲੋਕਾਂ ਦਾ, ਮਤਲਬ ਸਰਕਾਰ ਲੋਕਾਂ ਦੀ, ਲੋਕਾਂ ਦੁਆਰਾ, ਲੋਕਾਂ ਲਈ। ਪਰ ਅਸਲ ਵਿੱਚ ਵੀਰੋ ਇਹੋ ਜਿਹਾ ਕੁਛ ਹੈਗਾ? ਸਰਕਾਰ ਲੋਕਾਂ ਦੀ ਹੈਗੀ ਹੈ? ਸਰਕਾਰ ਲੋਕਾਂ ਦੀ ਵੈਰੀ ਜ਼ਰੂਰ ਹੈ, ਪਰ ਲੋਕਾਂ ਦੀ ਨਹੀਂ ਹੈਗੀ, ਠੀਕ ਹੈ। ਸਰਕਾਰ ਲੋਕਾਂ ਲਈ ਕੰਮ ਕਰ ਰਹੀ ਹੈ? ਬਿਲਕੁਲ ਵੀ ਨਹੀਂ ਕਰ ਰਹੀ। ਸਰਕਾਰ ਲੋਕਾਂ ਖਿਲਾਫ ਕੰਮ ਜ਼ਰੂਰ ਕਰ ਰਹੀ ਹੈ, ਪਰ ਲੋਕਾਂ ਲਈ ਨਹੀਂ ਕਰ ਰਹੀ। ਫਿਰ ਇਹ ਪੜ੍ਹਾ ਕੀ ਰਹੇ ਨੇ, ਕਰ ਕੀ ਰਹੇ ਨੇ? ਸਾਡੇ ਭਗਤ ਸਿੰਘ ਤੇ SST 'ਚ ਚੈਪਟਰ ਨਹੀਂ ਆਉਂਦਾ, ਸਾਡੇ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦਿਆਂ ਦੇ ਪੰਜਾਬੀ SST 'ਚ ਚੈਪਟਰ ਨਹੀਂ ਆਉਂਦਾ। ਟਾਟੇ ਬਿਰਲਿਆਂ ਦੇ ਚੈਪਟਰ ਪੜ੍ਹਾਏ ਜਾਂਦੇ ਨੇਗੇ, ਟਾਟੇ ਬਿਰਲਿਆਂ ਦੇ। ਵੀਰੋ, ਤੁਸੀਂ ਬੁੱਕਾਂ ਚੱਕ ਕੇ ਦੇਖਿਓ, ਟਾਟੇ ਬਿਰਲਿਆਂ ਦੇ ਪੜ੍ਹਾਉਂਦੇ ਨੇ। ਇਹ ਚਾਹੁੰਦੇ ਨੇ ਆਪਣੇ ਯੂਥ ਨੂੰ ਵਿਗਾੜਨਾ। ਇਹਨਾਂ ਨੇ ਨਸ਼ਾ ਸਪਲਾਈ ਤੇ ਭਾਸ਼ਣ ਤਾਂ ਇਹ ਦਿੰਦੇ ਨੇ ਵੀ ਨਸ਼ਾ ਨਹੀਂ ਜੀ ਵੇਚਣਾ, ਅਸੀਂ ਠੇਕੇ ਬੰਦ ਕਰਵਾਵਾਂਗੇ, ਅਸੀਂ ਇਹ ਬੰਦ ਕਰਵਾ ਦਾਂਗੇ, ਅਸੀਂ ਪੰਜਾਬ ਨੂੰ ਸਵਾਰਨਾ ਚਾਹੁੰਦੇ ਹਾਂ, ਅਸੀਂ ਪੰਜਾਬ ਦਾ ਐਂ ਕਰਨਾ ਚਾਹੁੰਦੇ ਹਾਂ। ਪਰ ਅਸਲ 'ਚ ਪੰਜਾਬ ਨੂੰ ਕਰਨਾ ਚਾਹੁੰਦੇ ਨੇ ਬਰਬਾਦ। ਇਹ ਚਾਹੁੰਦੇ ਨੇ ਜਿਹੜੇ ਹਜੇ ਬਜ਼ੁਰਗਾਂ ਤੇ ਨਹੀਂ ਇੰਨਾ ਇਹ ਨਿਸ਼ਾਨਾ ਸਾਧਦੇ, ਜਿਹੜੇ ਦੇਖੋ ਇਹਨਾਂ ਨੇ ਕਿੱਡੇ ਇਹਨਾਂ ਦੇ ਦਿਮਾਗ, ਇਹਨਾਂ ਦੇ ਰਾਜਨੀਤਿਕ ਦਿਮਾਗ ਕਿੰਨੇ ਗੰਦੇ ਹੁੰਦੇ ਨੇ। ਇਹਨਾਂ ਨੇ ਜਿਹੜੇ ਆਪਣੇ ਛੋਟੇ ਛੋਟੇ 6ਵੀਂ 7ਵੀਂ ਦੇ ਬੱਚੇ ਨੇ, ਉੱਥੇ ਹੀ ਇਹਨਾਂ ਨੇ ਪੜ੍ਹਾਉਣਾ ਸ਼ੁਰੂ ਕਰਤਾ, ਮਹਾਤਮਾ ਗਾਂਧੀ ਨੇ ਇਹ ਕੀਤਾ, ਮੁਗਲ ਐਮਪਾਇਰ, ਬਾਕੀ ਹੋਰ ਜਿਹੜੇ ਹੋ ਗਏ, ਇਹਨਾਂ ਨੇ ਆਪਦੇ ਟਾਟੇ ਬਿਰਲੇ ਇਹਨਾਂ ਨੇ ਪੜ੍ਹਾਉਣੇ ਸ਼ੁਰੂ ਕਰਤੇ, ਠੀਕ ਹੈ। ਤੇ ਭਗਤ ਸਿੰਘ ਇਹਨਾਂ ਨੇ ਪੜ੍ਹਾਇਆ ਨਹੀਂ। ਇਹਨਾਂ ਨੂੰ ਐਂ ਹੈਗਾ ਵੀ ਕਿਤੇ ਭਗਤ ਸਿੰਘ ਵਾਲਾ ਨਾਰਾ ਨਾ ਕੋਈ ਚੱਕ ਲਏ, ਸਾਡੇ ਵਿਰੁੱਧ ਨਾ ਕੋਈ ਖੜ੍ਹਾ ਹੋ ਜੇ, ਕਿਤੇ ਆਪਦੇ ਹੱਕਾਂ ਲਈ ਲੜ ਨਾ ਪੈਣ, ਕਿਤੇ ਆਪਦੇ ਬਜ਼ੁਰਗਾਂ ਦਾ, ਆਪਦੇ ਮਾਪਿਆਂ ਦਾ ਸਾਥ ਨਾ ਦੇ ਦੇਣ। ਕਲਾਕਾਰ ਸ਼ੁਰੂ ਕਰ ਰੱਖੇ ਨੇ, ਕਲਾਕਾਰੀ ਕਲਾਕਾਰੀ ਮਗਰ ਇੰਨੇ ਨੇਗੇ ਨਾ ਪੰਜਾਬ ਦੇ ਨੌਜਵਾਨ। ਉੱਥੇ ਜਦ ਸ਼ੋਅ ਹੁੰਦਾ ਨਾ, ਉੱਥੇ ਖੜ੍ਹਨ ਨੂੰ ਜਗ੍ਹਾ ਨਹੀਂ ਹੁੰਦੀ ਹੈਗੀ। ਤੇ ਜਦ ਕਿਤੇ ਆਪਣੇ ਹੱਕਾਂ ਲਈ ਜਾਣਾ ਹੁੰਦਾ, ਉਦੋਂ ਇਹਨਾਂ ਨੂੰ ਸੁਰਤ ਨਹੀਂ ਹੁੰਦੀ। ਇਹਨਾਂ ਦੀ ਵੀ ਗਲਤੀ ਨਹੀਂ ਹੈਗੀ। ਇਹ ਗੰਦੀਆਂ ਸਰਕਾਰਾਂ ਨੇ ਸ਼ੁਰੂ ਤੋਂ ਇਹ ਪੜ੍ਹਾਉਂਦੀਆਂ ਨੇ ਵੀ ਅਸੀਂ ਸਰਕਾਰਾਂ ਬਹੁਤ ਚੰਗੀਆਂ ਨੇਗੀਆਂ। ਇਹ ਬਹੁਤ ਕੁਝ ਪੜ੍ਹਾਉਂਦੇ ਨੇ, ਜਿਹੜਾ MSP ਵਗੈਰਾ ਇਹ ਵੀ ਪੜ੍ਹਾਇਆ ਜਾਂਦਾ SST 'ਚ। ਜਿਹੜੀ ਆਪਣੀ FC ਜਿਹੜੀ ਸਟੋਰ ਕਰਦੀ ਆ ਫੂਡ ਵਗੈਰਾ ਆਪਣਾ ਅਨਾਜ ਆਪਣਾ ਸਟੋਰ ਕਰਕੇ ਰੱਖਦੀ ਆ, ਉਹ ਵੀ ਪੜ੍ਹਾਉਂਦੇ ਨੇ। ਇਹ ਸਿਰਫ ਐਂ ਦਿਖਾਉਂਦੇ ਨੇ ਵੀ ਸਰਕਾਰਾਂ ਨਾ ਵੀ ਬਹੁਤ ਚੰਗੀਆਂ ਨੇ, ਜਵਾਕਾਂ ਦੀਆਂ ਅੱਖਾਂ ਦੇ ਪੱਟੀਆਂ ਪੱਟੀਆਂ ਬੰਨ੍ਹਦੇ ਨੇਗੇ ਵੀ ਕਿਤੇ ਆਪਦੇ ਘਰਦਿਆਂ ਦੀਆਂ ਗੱਲਾਂ ਨਾ ਸੁਣ ਲੈਣ। ਦੂਜਾ ਇਹਨਾਂ ਨੇ ਕੋਈ ਕਸਰ ਨਹੀਂ ਛੱਡੀ ਹੈਗੀ। ਇਹਨਾਂ ਨੇ ਨਸ਼ੇ, ਠੀਕ ਹੈ, ਕਿਤਾਬਾਂ 'ਚ ਇਹਨਾਂ ਨੇ ਸਿਰਫ ਆਪਦੇ ਬਾਰੇ ਅਸੀਂ ਐ, ਅਸੀਂ ਐ, ਅਸੀਂ ਐ, ਸਰਕਾਰ ਇੰਨੀ ਵਧੀਆ, ਇੰਨੀ ਵਧੀਆ, ਉਹ ਛਾਪਤਾ ਇਹਨਾਂ ਨੇ। ਨਸ਼ੇ ਤੌਰ 'ਤੇ ਇਹਨਾਂ ਨੇ ਜਿਹੜਾ ਕੋਈ ਨਸ਼ਿਆਂ ਤੋਂ ਬਚ ਗਿਆ, ਉਹ ਕਲਾਕਾਰਾਂ ਮਗਰ ਲੱਗ ਗਿਆ। ਕਲਾਕਾਰਾਂ ਮਗਰ ਲੜ ਰਹੇ ਨੇਗੇ, ਇੱਕ ਦੂਜੇ ਨਾਲ ਲੜ ਪਏ ਕਲਾਕਾਰਾਂ ਪਿੱਛੇ, ਤੇ ਆਪਦੇ ਹੱਕਾਂ ਵੇਲੇ ਕੋਈ ਨਹੀਂ ਆਉਂਦਾ। ਇਹੀ ਤਾਂ ਇਹ ਚਾਹੁੰਦੇ ਨੇ। ਮੇਰੇ ਨੌਜਵਾਨ ਵੀਰਾਂ ਨੂੰ ਮੇਰੀ ਬੇਨਤੀ ਹੈ, ਜੋ ਇਹ ਚਾਹੁੰਦੇ ਨੇ ਨਾ, ਤੁਹਾਡੇ ਮੱਥੇ ਤੇ ਨਾ ਕਲੰਕ ਇੱਕ ਉਹ ਥੱਪਿਆ ਹੋਇਆ, ਉਹ ਥੋਪਿਆ ਹੋਇਆ ਵੀ ਜਿਹੜੀ ਪੰਜਾਬ ਦੀ ਜਵਾਨੀ ਹੈ ਇਹ ਚਿੱਟੇ ਜੋਗੀ, ਸ਼ਰਾਬ ਜੋਗੀ, ਨਸ਼ਿਆਂ ਜੋਗੀ ਰਹਿ ਗਈ ਹੈ। ਤੁਸੀਂ ਆਪਦੇ ਮੱਥੇ ਤੋਂ ਇਹ ਕਲੰਕ ਹਟਾਓ, ਤੁਸੀਂ ਵੱਧ ਚੜ੍ਹ ਕੇ ਆਓ, ਤੁਸੀਂ ਜਿੱਤ ਕੇ ਦਿਖਾਓ ਵੀ ਪੰਜਾਬ ਦੀ ਜਵਾਨੀ ਕੀ ਹੈ, ਪੰਜਾਬ ਦੇ ਨੌਜਵਾਨ ਕੀ ਨੇ, ਤੁਸੀਂ ਕੀ ਸਮਝਦੇ ਹੋ ਤੇ ਅਸੀਂ ਕੀ ਹਾਂ। ਜਦ ਅਸੀਂ ਇਕਜੁੱਟ ਹੋ ਜਾਂਦੇ ਹਾਂ ਨਾ, ਫਿਰ ਤੁਹਾਡੇ ਵਰਗੇ ਸਾਡੇ ਮੂਹਰੇ ਖੜਦੇ ਨਹੀਂ ਹੈਗੇ। ਤੁਹਾਡੇ ਵਰਗੇ ਦੀਆਂ ਗੋੜਨੀਆਂ ਲਵਾ ਦਿੰਦੇ ਹਾਂ ਅਸੀਂ, ਗੋੜਨੀਆਂ, ਠੀਕ ਹੈ ਨਾ। ਤੁਹਾਡੇ ਵਰਗੇ ਬੇਈਮਾਨਾਂ ਨੂੰ ਅਸੀਂ ਖੜਨ ਨਹੀਂ ਦਿੰਦੇ ਹੈਗੇ ਜਦੋਂ ਅਸੀਂ ਇਕੱਠੇ ਹੋ ਜਾਂਦੇ ਹਾਂ। ਲੋੜ ਹੈ ਆਪਾਂ ਨੂੰ ਇਕੱਠੇ ਹੋਣ ਦੀ। ਇਹ ਨਾ ਸੋਚਿਆ ਕਰੋ ਉੱਥੇ ਜਾ ਕੇ ਕੀ ਕਰਨਾ ਹੈਗਾ। ਕਈ ਕਹਿੰਦੇ ਨੇ ਬੁੜੀਆਂ ਤੋਂ ਕੀ ਕਰਾਉਣਾ ਉੱਥੇ। ਸਾਡੀਆਂ ਮਾਵਾਂ ਭੈਣਾਂ ਬਰਾਬਰ ਨੇ। ਇਹਨਾਂ ਦਾ ਇਕੱਠ ਦੇਖ ਕੇ ਨਾ ਉਹਨਾਂ ਦੇ ਹੌਲ ਪੈਂਦੇ ਨੇ, ਹੌਲ, ਵੀ ਇਹ ਕਿੱਥੋਂ ਆ ਗਈਆਂ, ਇਹ ਇਹਨਾਂ ਦਾ ਸਾਹਮਣਾ ਕਿਵੇਂ ਕਰਾਂਗੇ ਹੁਣ, ਵੀ ਚੱਲ ਇਹ ਤਾਂ ਰੋਜ਼ ਹੀ ਬੈਠੇ ਰਹਿੰਦੇ, ਹੁਣ ਇਹ ਕਿੱਥੋਂ ਆ ਗਈਆਂ। ਇਹਨਾਂ ਦੇ ਵਿੱਚ ਜਿਹੜੀ ਏਕਤਾ ਨਾ, ਇਹਨਾਂ ਦੇ ਵਿੱਚ ਜਿਹੜੀ ਪਾਵਰ ਹੈਗੀ, ਉਹ ਕਿਸੇ 'ਚ ਨਹੀਂ ਹੈਗੀ। ਇਸ ਲਈ ਐਂ ਨਾ ਕਿਹਾ ਕਰੋ ਬੁੜੀਆਂ ਨੇ ਕੀ ਕਰਨਾ। ਲੈ ਕੇ ਆਇਆ ਕਰੋ ਆਪਦੇ ਧੀਆਂ ਪੁੱਤਰਾਂ ਨੂੰ, ਜਾਗਰੂਕ ਕਰਿਆ ਕਰੋ, ਉਹਨਾਂ ਨੂੰ ਕਹਾਣੀਆਂ ਸੁਣਾਇਆ ਕਰੋ, ਭਗਤ ਸਿੰਘ ਸਰਾਭੇ ਹੋਰਾਂ ਦੀਆਂ ਕਹਾਣੀਆਂ ਸੁਣਾਇਆ ਕਰੋ ਜੋ ਉਹਨਾਂ ਨੇ ਸੁਣੀਆਂ ਨਹੀਂ ਹੈਗੀਆਂ। ਉਹਨਾਂ ਨੇ ਤਾਂ ਬਸ ਆਹੀ ਪੜ੍ਹਿਆ ਜੋ ਇਹਨਾਂ ਨੇ ਗੰਦੀਆਂ ਸਰਕਾਰਾਂ ਨੇ ਪੜ੍ਹਾਇਆ। ਤੇ ਹੁਣ ਜਿਹੜੀ ਰੈਲੀ ਦੀ ਇੱਕ ਤਾਂ ਇਹ ਆਪਾਂ ਨੂੰ ਪਤਾ ਹੈਗਾ, ਕੋਈ ਇਹ ਕਿਸਾਨਾਂ ਦੇ ਹੱਕ 'ਚ ਤਾਂ ਨਹੀਂ ਹੈਗੇ। ਇਹ ਰੈਲੀ ਇੱਕ ਤਾਂ ਇਹਨਾਂ ਨੇ ਵੋਟਾਂ ਵਾਸਤੇ ਕੱਢੀ ਹੈ ਵੀ ਵੋਟਾਂ 'ਚ ਸਾਨੂੰ ਵੀ ਗਾਹਾਂ ਨੂੰ ਵੜਨ ਜੋਗੇ ਹੋ ਜਾਈਏ ਅਸੀਂ, ਵੀ ਲੋਕ ਕਿਤੇ ਛਿੱਤਰ ਨਾ ਮਾਰਨ। ਪਰ ਪੈਣਗੇ, ਆਪਾਂ ਨੇ ਬਿਲਕੁਲ ਨਹੀਂ ਡਰਨਾ। ਜਿਹੜੇ ਆਹ ਦੋ ਚਾਰ ਆਪਣੇ ਵੀਰ ਭਾਈ ਹਜੇ ਵੀ ਇਹਨਾਂ ਨਾਲ ਜਾਂਦੇ ਨੇਗੇ, ਕੁਛ ਕੁ ਜ਼ਿਆਦਾਤਰ ਇਹਨਾਂ ਨਾਲ ਲੋਕ ਸਮਰਥਨ 'ਚ ਨਹੀਂ ਹੈਗੇ, ਉਹ ਐ ਨਹੀਂ ਹੈਗੇ ਜਿਵੇਂ ਆਪਣੇ ਇੱਥੇ ਜਥੇਬੰਦੀ ਹੈ ਨਾ, ਆਪਣੇ ਚਾਹੇ ਪਾਣੀ ਦੀਆਂ ਬੁਛਾਰਾਂ ਕਰਨ, ਚਾਹੇ ਡੰਡੇ ਪੈਣ, ਆਪਾਂ ਹਿੱਲਦੇ ਨਹੀਂ ਵੀਰੋ, ਆਪਾਂ ਇੱਥੇ ਡਟੇ ਰਹਾਂਗੇ, ਆਪਦੇ ਹੱਕ ਲੈ ਕੇ ਹੀ ਹਿੱਲਾਂਗੇ। ਪਰ ਜਿਹੜੇ ਇਹ ਹੁੰਦੇ ਨੇ, ਇਹ ਤਾਂ ਬਸ ਡਰਾਬੇ ਨਾਲ ਦਬਕੇ ਨਾਲੇ ਭੱਜ ਜਾਂਦੇ ਨੇ। ਇਹਨਾਂ ਦੇ ਖਰੀਦੇ ਹੋਏ ਗੁੰਡੇ ਹੁੰਦੇ ਨੇ। ਇਹਨਾਂ ਦਾ ਇਕੱਠ ਦੇਖ ਕੇ ਐਂ ਨਾ ਸੋਚਿਆ ਕਰੋ ਵੀ ਇਹਨਾਂ ਨਾਲ ਕਿੰਨੇ ਲੋਕ ਨੇ, ਉਹ ਤਾਂ ਇਹਨਾਂ ਦੇ ਖਰੀਦੇ ਹੋਏ ਹੁੰਦੇ ਨੇ, ਹੋਰ ਕੁਝ ਨਹੀਂ ਹੁੰਦਾ ਹੈਗਾ, ਠੀਕ ਹੈ ਨਾ। ਤੇ ਜਿਹੜੇ ਇਹਨਾਂ ਦੇ ਪਿੱਛੇ ਜਾਂਦੇ ਨੇ, ਐਂ ਸੋਚਦੇ ਨੇ ਵੀ ਸਾਡਾ ਕੰਮ ਕਰ ਦੇਣਗੇ। ਤੁਸੀਂ ਇੱਕ ਵਾਰੀ ਐਂ ਸੋਚ ਕੇ ਦੇਖ ਲਓ, ਇੰਨੇ ਸਾਲਾਂ 'ਚ ਕਰ ਕੀ ਦਿੱਤਾ, ਕਿੱਡਾ ਕੁ ਤੁਹਾਡਾ ਇਹਨਾਂ ਨੇ ਕੰਮ ਸਵਾਰਤਾ, ਕਿੰਨਾ ਕੁ ਤੁਹਾਡੀ ਸੁਣ ਲਈ ਇਹਨਾਂ ਨੇ। ਜਦੋਂ ਆਹ ਵੋਟਾਂ ਹੁੰਦੀਆਂ ਨੇ ਉਦੋਂ ਬਥੇਰਾ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ ਬਥੇਰਾ ਕਰ ਲੈਂਦੇ ਆ, ਬਥੇਰੇ ਗੇੜੇ ਲਾ ਲੈਂਦੇ ਆ। ਊਂ ਕਦੇ ਸੁਣਿਆ ਹੈਗਾ ਵੀ ਫਲਾਨਾ ਲੀਡਰ ਆਇਆ ਸੀ? ਕਦੇ ਨਹੀਂ ਸੁਣਿਆ ਹੈਗਾ। ਕਿਉਂ? ਇਹਨਾਂ ਨੂੰ ਸਿਰਫ ਮਤਲਬ ਵੋਟਾਂ ਤੱਕ। ਹੁਣ ਇਹ ਰੈਲੀਆਂ ਕੱਢ ਕੇ ਐਂ ਚਾਹੁੰਦੇ ਸੀ ਵੀ ਜਿਹੜੇ ਸੰਘਰਸ਼ ਚੱਲ ਰਹੇ ਨੇ ਉਹ ਤੇ ਜਿਹੜੇ ਮਤਲਬ ਨੌਜਵਾਨ ਵੀਰ ਜਾਂ ਬਜ਼ੁਰਗ ਜਾ ਰਹੇ ਨੇ ਵੀ ਇਹ ਤਾਂ ਭੋਲੇ ਨੇ, ਸਾਡੇ ਮਗਰ ਲੱਗ ਜਾਣਗੇ। ਫਿਰ ਜਦ ਸਾਡੇ ਮਗਰ ਲੱਗ ਗਏ, ਅਸੀਂ ਇੱਕ ਦਿਨ ਰੈਲੀ ਕੱਢਾਂਗੇ, ਸਾਡੇ ਮਗਰ ਆ ਜਾਣਗੇ, ਫਿਰ ਇਹਨਾਂ ਦੇ ਜਿਹੜੇ ਸੰਘਰਸ਼ ਨੇ ਉਹ ਘਟ ਜਾਣਗੇ, ਉਹਨਾਂ ਸੰਘਰਸ਼ਾਂ 'ਚ ਕਿਸੇ ਨੇ ਮੁੜ ਕੇ ਜਾਣਾ ਨਹੀਂ ਹੈਗਾ, ਇਹਨਾਂ ਦੇ ਘੋਲ ਥੰਮ ਜਾਣਗੇ। ਪਰ ਐ ਆਪਾਂ ਨੇ ਹੋਣ ਨਹੀਂ ਦਿੱਤਾ, ਇਹਨਾਂ ਨੂੰ ਦਿਖਾਤਾ ਆਪਾਂ ਨੇ ਵੀ ਅਸੀਂ ਉਰੀ ਹਾਂ, ਉਰੀ ਰਹਾਂਗੇ, ਤੁਹਾਡੇ ਬੇਈਮਾਨਾਂ ਮਗਰ ਅਸੀਂ ਲੱਗਣ ਨਹੀਂ ਲੱਗੇ।
ਸਾਨੂੰ ਸਭ ਸਮਝ ਆ ਗਿਆ, ਬਥੇਰੇ ਸਾਲ ਤੁਸੀਂ ਸਾਡਾ ਖੂਨ ਚੂਸ ਲਿਆ, ਹੁਣ ਅਸੀਂ ਬਿਲਕੁਲ ਨਹੀਂ ਚੂਸਣ ਦੇਣਾ। ਹੁਣ ਅਸੀਂ ਤੁਹਾਡੇ ਵਿਰੁੱਧ ਖੜ੍ਹੇ ਹਾਂ, ਅਸੀਂ ਤੁਹਾਡੇ ਵਿਰੁੱਧ ਲੜਾਂਗੇ। ਵੋਟਾਂ ਬੂਟਾਂ ਤਾਂ ਦੂਰ ਦੀ ਗੱਲ ਆ, ਅਸੀਂ ਤੁਹਾਨੂੰ ਖੜਨ ਵੀ ਨਹੀਂ ਦਿੰਦੇ ਹੈਗੇ, ਅਸੀਂ ਤੁਹਾਨੂੰ ਖੜਨ ਵੀ ਨਹੀਂ ਦਿੰਦੇ। ਜਿਹੜੇ ਤੁਸੀਂ ਸਾਡੇ ਬੱਚੇ ਵਿਗਾੜ ਤੇ ਸਾਡੀਆਂ ਧੀਆਂ ਭੈਣਾਂ ਤੁਸੀਂ ਗੰਦੇ ਗੀਤ ਚਲਾਉਣੇ ਹੋਗੇ, ਇਹ ਸਭ ਅਸੀਂ ਤੁਹਾਨੂੰ ਸੁਧਾਰ ਕੇ ਦਿਖਾਵਾਂਗੇ। ਹੁਣ ਪੰਜਾਬ ਜਾਗ ਚੁੱਕਿਆ ਹੈਗਾ, ਹੁਣ ਤੁਹਾਡੇ ਮਗਰ ਨਹੀਂ ਲੱਗਣਾ ਹੈਗਾ ਅਸੀਂ ਨੇ। ਆਹ ਬਾਦਲਾਂ ਮਗਰ, ਆਹ ਰਾਹੁਲ ਗਾਂਧੀ, ਕੈਪਟਨ ਅਮਰਿੰਦਰ, ਇਹ ਸੋਚ ਕੇ ਵੀ ਸ਼ਰਮ ਆਉਂਦੀ ਹੈ ਵੀ ਗੁਟਕਾ ਸਾਹਿਬ ਦੀ ਸਹੁੰ ਖਾ ਗਿਆ, ਕੁਛ ਤਾਂ ਸੋਚ ਲੈਂਦਾ। ਕਿੱਡੇ ਕਿੱਡੇ ਮਹਾਨ ਗੁਰੂ ਨੇ ਉਹ, ਜਿਨ੍ਹਾਂ ਦੀ ਬਾਣੀ ਲਿਖੀ ਹੋਈ ਹੈ। ਤੈਨੂੰ ਸ਼ਰਮ ਕਿਉਂ ਨਾ ਆਈ? ਡੁੱਬ ਜਾ ਤੂੰ, ਮਰ ਜਾ ਪਾਣੀ 'ਚ ਡੁੱਬ ਕੇ ਤੂੰ। ਤੇ ਉਸ ਤੋਂ ਬਾਅਦ ਆਪਾਂ ਉਸ ਕਲਗੀਧਰ ਦਸ਼ਮੇਸ਼ ਪਿਤਾ ਦੇ ਵਾਲੀ ਹਾਂ, ਆਪਾਂ ਉਸ ਮਾਤਾ ਸਾਹਿਬ ਕੌਰ ਦੀਆਂ ਧੀਆਂ। ਉਹਨਾਂ ਨੇ ਈਨ ਨਹੀਂ ਮੰਨੀ। ਉਹਨਾਂ ਨੇ ਇੱਕ ਗੱਲ ਕਹੀ ਸੀ, ਕਹਿੰਦੇ ਜਿਹੜਾ ਜ਼ੁਲਮ ਸਹਿੰਦਾ ਨਾ ਉਹ ਵੀ ਬਰਾਬਰ ਦਾ ਗੁਨੇਗਾਰ ਆ ਉਹਦੇ ਜਿਹੜਾ ਜ਼ੁਲਮ ਕਰ ਰਿਹਾ। ਇਸ ਲਈ ਜ਼ੁਲਮ ਨਹੀਂ ਸਹਿਣਾ, ਜ਼ੁਲਮ ਨਹੀਂ ਕਰਨਾ। ਜ਼ੁਲਮ ਜਿਹੜਾ ਆਪਾਂ ਸਹਿੰਦੇ ਆ ਨਾ, ਇਹ ਵੀ ਆਪਾਂ ਨਾ ਉਹਦਾ ਬੇੜਾ ਗਰਕ ਕਰਤਾ। ਆਪਣੇ ਬੱਚੇ ਸਮਝਾਓ। ਮੇਰੇ ਨੌਜਵਾਨ ਵੀਰਾਂ ਨੂੰ ਬੇਨਤੀ ਆ ਵੀ ਵੀਰੋ, ਜਦ ਸਿੱਧੂ ਮੂਸੇਵਾਲੇ ਦਾ ਸ਼ੋਅ ਲੱਗਦਾ ਨਾ, ਤੁਸੀਂ ਐਡੀ ਐਡੀ ਦੂਰੋਂ ਜਾਂਦੇ ਹੋਗੇ, ਐਡੀ ਐਡੀ ਦੂਰੋਂ ਤੁਸੀਂ ਜਾਂਦੇ ਹੋ, ਉੱਥੇ ਤੁਸੀਂ ਐਂ ਨਹੀਂ ਸੋਚਦੇ ਵੀ ਕੀ ਹੋਊ, ਵੀ ਸਾਡਾ ਕੀ ਹੋਣਾ, ਸਾਡੇ ਕੋਲ ਟਾਈਮ ਹੈਗਾ ਕਿ ਨਹੀਂ, ਸਾਡੇ ਕੀ ਕੰਮ ਨੇ, ਐਂ ਜਾਂਦੇ ਨੇ ਭੱਜੇ। ਫਿਰ ਤਾਂ ਰੋਕਿਆ ਵੀ ਨਹੀਂ ਰੁਕਦੇ। ਜੇ ਐਂ ਕਹਿ ਦਈਏ ਨਾ ਵੀ ਘਰੇ ਬਾਪੂ ਮਾਰਾ, ਕੋਈ ਨਹੀਂ ਬਾਪੂ ਤੈਨੂੰ ਕੱਲ੍ਹ ਨੂੰ ਦਵਾਈ ਦਵਾ ਦਾਂਗੇ, ਸਿੱਧੂ ਮੂਸੇਵਾਲਾ ਲੰਘ ਜੇ ਕਿਤੇ ਸਾਡਾ, ਠੀਕ ਹੈ। ਇੱਕ ਆਹ ਜਿਹੜੀਆਂ ਸਾਡੀਆਂ ਬੀਬੀਆਂ ਜਾਂਦੀਆਂ ਨੇ, ਆਹ ਇੱਕ ਆ ਕੇ ਭੈਣ ਕਹਿੰਦੀ ਆ, ਭੈਣੇ ਮੇਰੇ ਤਾਂ ਫਲਾਨੇ ਬਾਬੇ ਨੇ ਕੰਮ ਸਵਾਰਤਾ। ਐਂ ਜਾਂਦੀਆਂ ਨੇ ਉਹਦੇ ਮਗਰ, ਨਾਲੇ ਪੈਸੇ ਦਿੰਦੀਆਂ ਨੇ, ਨਾਲੇ ਉਹ ਕਰਦੀਆਂ ਨੇ। ਇਹਨਾਂ ਬਾਬਿਆਂ ਨੇ ਇਹਨਾਂ ਨੇ ਕੁਛ ਨਹੀਂ ਕਰਨਾ ਹੈਗਾ। ਆਪਣੇ ਹੱਕਾਂ ਲਈ ਲੜੋ, ਆਓ, ਐ ਨਾ ਸੋਚੋ ਸੰਘਰਸ਼ ਲੰਬਾ ਹੈ। ਜੇ ਆਪਾਂ ਨੇ ਅੱਜ ਨਾ ਆਪਾਂ ਖੜ੍ਹੇ ਨਾ, ਸਾਰੀ ਜ਼ਿੰਦਗੀ ਪਛਤਾਵਾਂਗੇ, ਬਣਨਾ ਕੁਛ ਨਹੀਂ। ਦੁਸ਼ਮਣ ਮੂਹਰੇ ਝੁਕਣਾ ਨਹੀਂ ਹੈਗਾ, ਵੱਧ ਚੜ੍ਹ ਕੇ ਆਉਣਾ, ਵੱਧ ਚੜ੍ਹ ਕੇ ਹਿੱਸਾ ਲੈਣਾ, ਆਪਦੇ ਵੀਰ ਭਾਈ ਮਾਵਾਂ ਭੈਣਾਂ ਸਭ ਨੂੰ ਲੈ ਕੇ ਆਉਣਾ ਹੈਗਾ। ਇਹਨਾਂ ਤੋਂ ਡਰਨ ਦੀ ਬੇਈਮਾਨ ਸਰਕਾਰਾਂ ਤੋਂ ਕੋਈ ਲੋੜ ਨਹੀਂ। ਇਹ ਸਿਰਫ ਮੂਹਰੋਂ ਮੂਹਰੋਂ ਦਿਸਣ 'ਚ ਨੇ, ਅੰਦਰੋਂ ਇਹ ਖੋਖਲੇ ਨੇ, ਖੋਖਲੇ। ਇਹਨਾਂ ਅੰਦਰ ਹਿੰਮਤਾਂ ਨਹੀਂ ਹੈਗੀਆਂ, ਇਹ ਝੂਠੇ ਨੇ, ਦੋਗਲੇ ਲੋਕ ਨੇ। ਇਹ ਖੜ੍ਹ ਨਹੀਂ ਸਕਦੇ ਸੱਚਾਈ ਮੂਹਰੇ, ਖੜ੍ਹ ਨਹੀਂ ਸਕਦੇ ਹੈਗੇ। ਸਿਆਣਿਆਂ ਨੇ ਕਹੀ ਹੈਗੀ ਇਹ ਗੱਲ, ਜਿਹੜਾ ਬੰਦਾ ਆਪਦੀਆਂ ਨਜ਼ਰਾਂ 'ਚ ਨਹੀਂ ਸਹੀ ਹੈਗਾ, ਉਹ ਦੁਨੀਆ ਮੂਹਰੇ ਕੀ ਸਹੀ ਹੋ ਜਾਊਗਾ। ਇਸ ਲਈ ਮੇਰੇ ਵੀਰੋ, ਮੇਰੀਆਂ ਭੈਣੋ, ਵੱਧ ਚੜ੍ਹ ਕੇ ਆਓ। ਐ ਨਾ ਹੋਵੇ ਇੱਕ ਦਿਨ ਆਈਆਂ, ਦੋ ਦਿਨ ਆਈਆਂ, ਚਾਰ ਜੀ, ਤੀਜੇ ਦਿਨ ਨੂੰ ਨਹੀਂ ਆਈਆਂ। ਐ ਨਾ ਹੋਵੇ ਤੁਸੀਂ ਆਪਣੀ ਜਿਹੜੀ ਨਾ ਆਉਣ ਵਾਲੀ ਪੀੜ੍ਹੀ ਆ, ਉਹ ਲਾਹਨਤਾਂ ਪਾਊਗੀ, ਲਾਹਨਤਾਂ ਵੀ ਇਹਨਾਂ ਨੇ, ਇਹ ਸਾਡੇ ਦਾਦੇ ਪੜਦਾਦਿਆਂ ਨੇ ਉਹ ਬੇਈਮਾਨਾਂ ਮਗਰ ਲੱਗ ਕੇ ਸਾਡਾ ਕੀ ਹਾਲ ਕਰਤਾ। ਰੋਣਗੇ, ਗੁਲਾਮੀ ਕਰਨਗੇ ਇਹਨਾਂ ਦੀ। ਹੁਣ ਤੁਸੀਂ ਆਪ ਸੋਚ ਕੇ ਦੇਖੋ, ਕਦੇ ਐਂ ਸੋਚਿਆ ਵੀ ਬਾਹਮਣਾਂ ਦਾ ਧਰਨਾ ਲੱਗਿਆ ਹੋਇਆ ਜੀ? ਤੇ ਧਰਨੇ ਹੁੰਦੇ ਨੇ ਹਮੇਸ਼ਾ ਕਿਸਾਨਾਂ ਦੇ, ਧਰਨੇ ਹੁੰਦੇ ਨੇ ਹਮੇਸ਼ਾ ਬੇਰੁਜ਼ਗਾਰ ਲੋਕਾਂ ਦੇ, ਆਪਣੇ ਵਰਗਿਆਂ ਦੇ। ਕਦੇ ਦੇਖਿਆ ਗਾ ਵੀ ਬਾਹਮਣ ਬੋਦੀਆਂ ਵਾਲੇ ਬੈਠੇ ਨੇ ਧਰਨੇ ਤੇ ਜੀ? ਕਦੇ ਨਹੀਂ ਹੁੰਦੇ ਹੈਗੇ। ਕਿਉਂ? ਉਹਨਾਂ ਦੀਆਂ ਤਾਂ ਸਰਕਾਰਾਂ ਹਮਾਇਤਾਂ ਕਰਦੀਆਂ ਨੇਗੀਆਂ। ਇਹ ਚਾਹੁੰਦੇ ਨੇ, ਇਹ ਜੱਟ ਹੈ ਨਾ ਜਿਹੜਾ, ਇਹ ਸਾਡੇ ਤੇ ਨਹੀਂ, ਮਤਲਬ ਸਾਡੇ ਤੇ ਡਿਪੈਂਡੈਂਟ ਨਹੀਂ ਹੈਗਾ। ਇਹ ਸਾਡੇ ਹੱਥਾਂ ਕਣੀ ਨਹੀਂ ਝਾਕਦਾ, ਇਹਦੇ ਕੋਲ ਆਪਦੀਆਂ ਜ਼ਮੀਨਾਂ ਨੇ। ਜਿਹੜਾ ਮੋਦੀ ਟੇਕਦਾ ਫਿਰਦਾ ਨਾ ਉਹ ਅੰਬਾਨੀ ਦੀ ਘਰ ਵਾਲੀ ਨੂੰ ਮੱਥੇ, ਹੈ ਨਾ। ਜੇ ਤੁਸੀਂ ਤੁਹਾਨੂੰ ਸੁਣ ਕੇ ਹੈਰਾਨੀ ਹੋਊਗੀ, ਚਾਹ ਪਤਾ ਕਿੰਨੇ ਦੀ ਪੀਂਦੀ ਆ? 1 ਲੱਖ ਦੀ ਚਾਹ ਪੀਂਦੀ ਆ, 1 ਲੱਖ ਰੁਪਏ ਦੀ। ਉਰੇ।
1.5 ਲੱਖ ਰੁਪਏ ਦੀ ਚਾਹ ਪੀਂਦੀ ਆ ਉਹ। ਜੇ ਆਪਣੇ ਇੱਥੇ 1 ਲੱਖ ਦੀ, 1.5 ਲੱਖ ਦੀ ਲਿਮਟ ਹੋਵੇ, 2-2, 3-3 ਸਾਲ ਨਹੀਂ ਉਤਰਦੀ ਵੀਰੋ। ਸਮਝ ਲਓ ਤੁਸੀਂ ਆਪੇ, ਉਹ ਕਿਹੜੇ ਲੋਕ ਨੇ, ਆਪਾਂ ਕਿਹੜੇ ਲੋਕ ਆ। ਇਹ ਪੈਸਾ ਉਹਨਾਂ ਦਾ ਵੀ ਨਹੀਂ ਹੈਗਾ, ਪੈਸਾ ਤਾਂ ਇਹ ਆਪਣਾ ਹੀ ਹੈ। ਆਪਣੀ ਹੱਕ ਕਮਾਈ ਜਿਹੜੀ ਹੈਗੀ ਆਪਾਂ ਨੂੰ ਤਾਂ ਮਿਲ ਨਹੀਂ ਰਹੀ, ਉਹਨਾਂ ਨੂੰ ਦੇ ਦਿੰਦੇ ਨੇ। ਇਹ ਮੋਦੀ ਫਿਰਦਾ ਹੈਗਾ, ਢੋਂਗ ਜੇ ਰਚਦਾ ਹੈਗਾ। ਇਹ ਕੋਈ ਬੰਦਾ ਹੈਗਾ? ਸ਼ਰਮ ਇਹਨੂੰ ਹੈ ਨਹੀਂ ਗੀ। ਆਪਾਂ ਨੇ ਇਹਦਾ ਵਿਰੋਧ ਕਰਨਾ, ਆਰਡੀਨੈਂਸ ਤਿੰਨੇ ਪਾਸ ਕਰਾ ਕੇ ਰਹਾਂਗੇ। ਨਾਰੇ ਲਾ ਦੀ, ਆ ਜਾਓ। ਸਾਡਾ ਏਕਾ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ! ਧੋਖੇਬਾਜ਼ ਸਰਕਾਰਾਂ ਮੁਰਦਾਬਾਦ! ਲੋਟੂ ਸਰਕਾਰਾਂ ਮੁਰਦਾਬਾਦ! ਸਾਡੇ ਹੱਕ ਅਸੀਂ ਲੈ ਕੇ ਰਹਾਂਗੇ, ਆਰਡੀਨੈਂਸ ਬੈਕ ਕਰਵਾ ਕੇ ਰਹਾਂਗੇ। ਸਾਡਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।